ਧਨਾਸਰੀ ਮਹੱਲਾ ਪੰਜਵਾ। ਸੋ ਕਤ ਡਰੈ ਜਿ ਖਸਮੁ ਸਮੁਾਰੈ। ਡਰਿ ਡਰਿ ਪਚੇ ਮਨਮੁਖ ਵੇਚਾਰੇ। ਰਹਾਉ। ਸੋ ਕਤ ਡਰੈ ਜਿ ਖਸਮੁ ਸਮੁਾਰੈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ ਅੰਗ 677 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੋ ਕਤ ਡਰੈ ਜਿ ਖਸਮੁ ਸਮੁਾਰੈ। ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ ਭਲਾ ਕਦੋਂ ਡਰਦਾ ਕਿਸੇ ਦੇ ਕੋਲੋਂ, ਜਿਹੜਾ ਆਪਣੇ ਖਸਮ ਨੂੰ ਚੇਤੇ ਕਰਦਾ ਹੈ। ਭਾਵ ਕਿ ਕਦਾਚਿਤ ਵੀ ਨਹੀਂ ਡਰਦਾ। ਔਰ ਡਰਦੇ ਕੌਣ ਨੇ? ਮਹਾਰਾਜ ਕਹਿੰਦੇ ਡਰਿ ਡਰਿ ਪਚੇ ਮਨਮੁਖ ਵੇਚਾਰੇ। ਰਹਾਉ। ਡਰ ਡਰ ਕੇ ਪਚ ਰਹੇ ਨੇ, ਗਲ ਸੜ ਰਹੇ ਨੇ। ਕੌਣ? ਵਿਚਾਰੇ ਮਨਮੁਖ ਜਿਹੜੇ ਆਪ ਹੁਦਰੇ ਨੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਿਰ ਉੱਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਸਿਰ ਉੱਪਰ ਮਾਤ ਪਿਤਾ ਗੁਰਦੇਵ। ਪਾਤਸ਼ਾਹ ਕਹਿੰਦੇ ਸਾਡੇ ਸਿਰ ਦੇ ਉੱਪਰ ਮਾਤਾ ਪਿਤਾ ਰੂਪ ਗੁਰਦੇਵ ਸਤਿਗੁਰੂ ਪਾਤਸ਼ਾਹ ਰੱਖਿਅਕ ਹਨ। ਸਫਲ ਮੂਰਤ ਜਾ ਕੀ ਨਿਰਮਲ ਸੇਵ। ਜਿਹੜੇ ਗੁਰਦੇਵ ਸਤਿਗੁਰੂ ਪਾਤਸ਼ਾਹ ਜੀਆਂ ਦੀ ਮੂਰਤ ਹੀ ਸਫਲੀ ਹੈ, ਭਾਵ ਕਿ ਜਿਨ੍ਹਾਂ ਦੇ ਦਰਸ਼ਨ ਕਰਦਿਆਂ ਹੀ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਅਤੇ ਜਾ ਕੀ ਨਿਰਮਲ ਸੇਵ ਅਰਥਾਤ ਕਿ ਜਿਨ੍ਹਾਂ ਦੀ ਸੇਵਾ ਬੜੀ ਨਿਰਮਲ, ਭਾਵ ਕਿ ਮੈਲ ਤੋਂ ਰਹਿਤ ਪਾਕ ਪਵਿੱਤਰ ਹੈ, ਉਹ ਗੁਰਦੇਵ ਸਤਿਗੁਰੂ ਸਾਡੇ ਸਿਰ ਦੇ ਉੱਪਰ ਬਿਰਾਜਮਾਨ ਹਨ। ਕਹਿੰਦੇ ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਏਕ ਨਿਰੰਜਨ ਜਾ ਕੀ ਰਾਸ, ਇੱਕ ਮਾਇਆ ਰਹਿਤ ਪਰਮੇਸ਼ਰ ਜਿਨ੍ਹਾਂ ਦੀ ਰਾਸ ਪੂੰਜੀ ਹੈ ਨਾ, ਜਿਨ੍ਹਾਂ ਦੀ ਧਨ ਦੌਲਤ ਹੈ। ਮਹਾਰਾਜ ਕਹਿੰਦੇ ਮਿਲ ਸਾਧ ਸੰਗਤ ਹੋਵਤ ਪਰਗਾਸ। ਉਹਨਾਂ ਸਾਧੂਆਂ ਦੀ ਸੰਗਤ ਦੇ ਨਾਲ ਮਿਲ ਕੇ ਅੰਦਰ ਅੰਤਸ਼ਕਰਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਹਿੰਦੇ ਜੀਅਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟਹਿ ਹਰਿ ਨਾਏ।
ਜੀਅਨ ਕਾ ਦਾਤਾ ਪੂਰਨ ਸਭ ਠਾਏ। ਸਾਰੇ ਜੀਵਾਂ ਦਾ ਦਾਤਾ ਮਹਾਰਾਜ ਕਹਿੰਦੇ ਸਾਰੀਆਂ ਥਾਵਾਂ ਦੇ ਵਿੱਚ ਪੂਰਨ ਹੈ। ਕੋਟ ਕਲੇਸ਼ ਮਿਟਹਿ ਹਰਿ ਨਾਏ। ਤੇ ਕਰੋੜਾਂ ਹੀ ਕਲਾ ਕਲੇਸ਼ ਮਿਟ ਜਾਂਦੇ ਨੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ। ਕਹਿੰਦੇ ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖੇ ਜਾ ਕੈ ਮਨ ਤਨ ਬਾਸੈ। ਜਨਮ ਮਰਨ ਸਗਲਾ ਦੁਖ ਨਾਸੈ, ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦਾ ਜੰਮਣ ਮਰਨ ਵਗੈਰਾ ਦਾ ਸਾਰਾ ਦੁੱਖ ਹੀ ਨੱਸ ਜਾਂਦਾ ਜਾਂ ਨਾਸ਼ ਹੋ ਜਾਂਦਾ ਹੈ। ਕਿਹੜੇ ਗੁਰਮੁਖ ਦਾ? ਮਹਾਰਾਜ ਕਹਿੰਦੇ ਗੁਰਮੁਖੇ ਜਾ ਕੈ ਮਨ ਤਨ ਬਾਸੈ। ਜਿਹੜੇ ਗੁਰਮੁਖ ਗੁਰੂ ਪਿਆਰੇ ਦੇ ਮਨ ਅਥਵਾ ਤਨ ਦੇ ਵਿੱਚ ਹਰੀ ਪਰਮੇਸ਼ਰ ਅਥਵਾ ਉਹਨਾਂ ਦਾ ਨਾਮ ਵਸ ਜਾਂਦਾ ਹੈ। ਕਹਿੰਦੇ ਜਿਸਨੋ ਆਪ ਲਏ ਲੜ ਲਾਏ, ਦਰਗਾਹ ਮਿਲੈ ਤਿਸੈ ਹੀ ਜਾਏ। ਜਿਸਨੋ ਆਪ ਲਏ ਲੜ ਲਾਏ, ਅਰਥਾਤ ਕਿ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਆਪ ਤਰੁੱਠ ਕੇ ਆਪਣੇ ਲੜ ਪੱਲੇ ਲਾ ਲੈਂਦੇ ਹਨ। ਕਹਿੰਦੇ ਦਰਗਾਹ ਮਿਲੈ ਤਿਸੈ ਹੀ ਜਾਏ। ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹੀ ਉਸ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ ਜਾਏ ਅਰਥਾਤ ਜਗ੍ਹਾ ਮਿਲਦੀ ਹੈ, ਥਾਂ ਮਿਲਦੀ ਹੈ। ਕਹਿੰਦੇ ਸੇਈ ਭਗਤ ਜੇ ਸਾਚੇ ਭਾਣੇ, ਜਮ ਕਾਲ ਤੇ ਭਏ ਨਿਕਾਣੇ। ਸੇਈ ਭਗਤ ਜੇ ਸਾਚੇ ਭਾਣੇ, ਅਰਥਾਤ ਕਿ ਅਸਲ ਦੇ ਵਿੱਚ ਉਹੀ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਜੀ ਦੇ ਭਗਤ ਹਨ, ਜਿਹੜੇ ਸੱਚੇ ਪਰਮੇਸ਼ਰ ਨੂੰ ਭਾ ਜਾਂਦੇ ਹਨ, ਜਚ ਜਾਂਦੇ ਹਨ। ਕਹਿੰਦੇ ਜਮ ਕਾਲ ਤੇ ਭਏ ਨਿਕਾਣੇ, ਅਰਥਾਤ ਉਹ ਜਮਕਾਲ ਤੋਂ ਵੀ ਨਿਕਾਣੇ, ਭਾਵ ਕਿ ਬੇਮੁਥਾਜ ਹੋ ਜਾਂਦੇ ਨੇ, ਨਿਡਰ ਜਾਂ ਬੇਖੌਫ ਹੋ ਜਾਂਦੇ ਹਨ। ਕਹਿੰਦੇ ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹਾ ਵਿਚਾਰ। ਸਾਚਾ ਸਾਹਿਬ ਸੱਚ ਦਰਬਾਰ, ਮਹਾਰਾਜ ਕਹਿੰਦੇ ਉਹ ਮਾਲਕ ਵੀ ਸੱਚਾ ਹੈ, ਉਸ ਦਾ ਦਰਬਾਰ ਵੀ ਸੱਚਾ ਹੈ। ਕੀਮਤ ਕੌਣ ਕਹਾ ਵਿਚਾਰ, ਤੇ ਮਹਾਰਾਜ ਕਹਿੰਦੇ ਉਹਦੀ ਵਿਚਾਰ ਕਰਕੇ ਉਹਦੀ ਕੀਮਤ ਭਲਾ ਕੌਣ ਕਹਿ ਸਕਦਾ, ਉਹਦਾ ਮੁੱਲ ਕੌਣ ਪਾ ਸਕਦਾ ਭਲਾ ਵਿਚਾਰ ਕਰਕੇ ਵੀ, ਭਾਵ ਕਿ ਕੋਈ ਵੀ ਨਹੀਂ। ਕਹਿੰਦੇ ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰੇਣਾਰ।
ਘਟ ਘਟ ਅੰਤਰ ਸਗਲ ਆਧਾਰ, ਅਰਥਾਤ ਕਿ ਉਹ ਸਾਰਿਆਂ ਦਾ ਆਸਰਾ ਅਕਾਲ ਪੁਰਖ ਵਾਹਿਗੁਰੂ ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਘੜੇ ਦੇ ਅੰਦਰ ਹੈ। ਕਹਿੰਦੇ ਨਾਨਕ ਜਾਚੈ ਸੰਤ ਰੇਣਾਰ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਰ ਤੋਂ ਤੁਹਾਡੇ ਸੰਤਾਂ ਦੀ ਰੇਣਾਰ ਅਰਥਾਤ ਕਿ ਚਰਨ ਧੂੜੀ ਲੋੜਦੇ ਹਾਂ, ਬਾਂਛਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪਾਉ ਹਰ ਰੰਗ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਘਰ ਦੇ ਵਿੱਚ ਵੀ ਤੇ ਬਾਹਰ ਵੀ ਇੱਕ ਤੇਰਾ ਹੀ ਭਰੋਸਾ ਹੈ, ਤੇਰਾ ਹੀ ਆਸਰਾ ਹੈ ਸਾਨੂੰ। ਔਰ ਤੂੰ ਆਪਣੇ ਜਨਾਂ ਦੇ, ਆਪਣੇ ਦਾਸਾਂ ਦੇ ਅੰਗ ਸੰਗ ਹੈ ਪਾਤਸ਼ਾਹ ਜੀ। ਕਹਿੰਦੇ ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਹੇ ਪ੍ਰਭੂ ਜੀ, ਪ੍ਰੀਤਮ ਜੀ, ਆਪਣੇ ਦਾਸਾਂ ਤੇ ਆਪਣੀ ਕਿਰਪਾ ਕਰਨੀ ਕਰੋ, ਰਹਿਮ ਕਰਨਾ ਕਰੋ। ਨਾਮ ਜਪਾਉ ਹਰ ਰੰਗ। ਤੇ ਹਰੀ ਪਰਮੇਸ਼ਰ ਜੀ, ਤੁਹਾਡੇ ਰੰਗ ਅਥਵਾ ਪ੍ਰੇਮ ਸਹਿਤ ਅਸੀਂ ਤੁਹਾਡੇ ਨਾਮ ਨੂੰ ਜਪਣਾ ਕਰੀਏ, ਐਸੀ ਮਿਹਰ ਕਰੋ ਸਾਡੇ ਤੇ। ਕਹਿੰਦੇ ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਾ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਜਨ ਕਉ ਪ੍ਰਭ ਆਪਣੇ ਕਾ ਤਾਣ। ਤੇ ਸਾਨੂੰ ਜਨਾਂ ਨੂੰ, ਹਰੀ ਦੇ ਦਾਸਾਂ ਨੂੰ ਮਹਾਰਾਜ ਕਹਿੰਦੇ ਆਪਣੇ ਪ੍ਰਭੂ ਪਰਮੇਸ਼ਰ ਜੀ ਦਾ, ਆਪਣੇ ਮਾਲਕ ਸੁਆਮੀ ਜੀ ਦਾ ਹੀ ਤਾਣ ਹੈ। ਉਸ ਦੀ ਸ਼ਕਤੀ ਦੇ ਉੱਪਰ ਹੀ ਸਾਨੂੰ ਮਾਣ ਹੈ, ਉਸ ਦੇ ਬਲ ਦੇ ਉੱਪਰ ਹੀ ਸਾਨੂੰ ਤਾਣ ਹੈ। ਕਹਿੰਦੇ ਜੋ ਤੂੰ ਕਰਹਾ ਕਰਾਵਹਿ ਸੁਆਮੀ, ਤੇ ਹੇ ਸੁਆਮੀ ਜੀ, ਮਾਲਕ ਜੀ, ਜੋ ਵੀ ਤੂੰ ਜੀਵਾਂ ਦੇ ਵਿੱਚ ਦੀ ਕਰਦਾ ਹੈ ਜਾਂ ਜੋ ਵੀ ਸਾਥੋਂ ਕਰਵਾਉਣਾ ਹੈ, ਸਾ ਮਸਲਤ ਪ੍ਰਵਾਨ, ਅਰਥਾਤ ਕਿ ਤੁਹਾਡੀ ਉਹੀ ਮਸਲਤ, ਅਰਥਾਤ ਕਿ ਸਲਾਹ ਮਸ਼ਵਰਾ ਜਾਂ ਪ੍ਰੇਰਨਾ ਸਾਨੂੰ ਪ੍ਰਵਾਨ ਹੈ, ਕਬੂਲ ਹੈ ਪਾਤਸ਼ਾਹ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ।
ਚਰਨ ਸਰਨਾ ਨਾਨਕ ਦਾਸ ਹਰ ਹਰ, ਸੰਤੀ ਇਹ ਬਿਧ ਜਾਤੀ। ਪਤ ਪਰਮੇਸ਼ਰ ਗਤ ਨਾਰਾਇਣ। ਮਹਾਰਾਜ ਕਹਿੰਦੇ ਸਾਡੀ ਲਾਜ ਪਤ ਵੀ ਉਹ ਪਰਮ ਪਿਤਾ ਪਰਮੇਸ਼ਰ ਹੀ ਹੈ, ਸਾਡੀ ਗਤੀ ਅਥਵਾ ਮੁਕਤੀ ਜਾਂ ਖਲਾਸੀ ਵੀ ਉਹ ਰੱਖਿਅਕ ਪਰਮੇਸ਼ਰ ਹੀ ਹੈ, ਨਾਰਾਇਣ ਹੀ ਹੈ। ਧਨ ਗੋਪਾਲ ਗੁਣ ਸਾਖੀ, ਤੇ ਗੋਪਾਲ ਜੀ ਦੀਆਂ ਗੁਣਾਂ ਵਾਲੀਆਂ ਸਾਖੀਆਂ ਹੀ ਸਾਡਾ ਧਨ ਦੌਲਤ ਹੈ। ਕਹਿੰਦੇ ਚਰਨ ਸਰਨਾ ਨਾਨਕ ਦਾਸ ਹਰ ਹਰ, ਤੇ ਹਰੀ ਹਰੀ ਪਰਮੇਸ਼ਰ ਜੀ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸੀਂ ਤੁਹਾਡੇ ਚਰਨਾਂ ਦੀ ਸ਼ਰਨ ਦੇ ਵਿੱਚ ਆਏ ਹਾਂ। ਔਰ ਸੰਤੀ ਇਹ ਬਿਧ ਜਾਤੀ, ਸੰਤ ਜਨਾਂ ਨੇ, ਗੁਰਮੁਖਾਂ ਗੁਰੂ ਪਿਆਰਿਆਂ ਨੇ ਇਸ ਵਿਧੀ ਨੂੰ ਜਾਣਨਾ ਕੀਤਾ ਹੈ, ਹਰੀ ਦੇ ਚਰਨਾਂ ਦੀ ਸ਼ਰਨ ਦੇ ਵਿੱਚ ਆਉਣ ਵਾਲੀ ਵਿਧੀ ਨੂੰ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਕਿਨੈ ਨਾ ਦੁੱਤਰ ਭਾਖੇ। ਸਗਲ ਮਨੋਰਥ ਪ੍ਰਭ ਤੇ ਪਾਏ। ਮਹਾਰਾਜ ਕਹਿੰਦੇ ਅਸੀਂ ਤੇ ਆਪਣੇ ਜੀਵਨ ਦੇ ਸਾਰੇ ਮਨੋਰਥ ਅਥਵਾ ਲਕਸ਼ ਪ੍ਰਭੂ ਪਰਮੇਸ਼ਰ ਤੋਂ ਹੀ ਪਾਉਣੇ ਕੀਤੇ ਹਨ। ਮਹਾਰਾਜ ਦੀ ਕਿਰਪਾ ਸਦਕਾ ਹੀ ਆਪਣੀ ਮੰਜ਼ਿਲ ਨੂੰ ਅੱਪੜਨਾ ਕੀਤਾ ਹੈ। ਔਰ ਕੰਠ ਲਾਏ ਗੁਰ ਰਾਖੇ, ਗੁਰੂ ਮਹਾਰਾਜ ਜੀਆਂ ਨੇ ਸਾਨੂੰ ਆਪਣੇ ਗਲ ਦੇ ਨਾਲ ਲਾ ਕੇ ਰੱਖਣਾ ਕੀਤਾ ਹੈ। ਕਹਿੰਦੇ ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਕਿਨੈ ਨ ਦੁੱਤਰ ਭਾਖੇ। ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਤੇ ਸਾਨੂੰ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਗੁਰੂ ਮਹਾਰਾਜ ਜੀਆਂ ਨੇ, ਹਰੀ ਪਰਮੇਸ਼ਰ ਨੇ ਸੜਨ ਨਹੀਂ ਦਿੱਤਾ। ਅਤੇ ਕਿਨੈ ਨਾ ਦੁੱਤਰ ਭਾਖੇ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਤੋਂ ਉਪਰੰਤ ਸਾਨੂੰ ਕਿਸੇ ਨੇ ਵੀ ਇਹ ਗੱਲ ਨਹੀਂ ਆਖੀ ਕਿ ਸੰਸਾਰ ਸਮੁੰਦਰ ਔਖਾ ਤਰਿਆ ਜਾਣ ਵਾਲਾ ਹੈ। ਕਹਿਣ ਤੋਂ ਭਾਵ ਕਿ ਮਹਾਰਾਜ ਦੀ ਕਿਰਪਾ ਦੇ ਸਦਕਾ ਅਸੀਂ ਸਹਿਲ ਹੀ ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਕੀਤਾ ਹੈ। ਕਹਿੰਦੇ ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਰਹਾਉ। ਜਿਨ ਕੈ ਮਨ ਸਾਚਾ ਵਿਸ਼ਵਾਸ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਦੇ ਵਿੱਚ ਹਰੀ ਪਰਮੇਸ਼ਰ ਜੀ ਦੇ ਚਰਨਾਂ ਦੇ ਉੱਪਰ ਸੱਚਾ ਵਿਸ਼ਵਾਸ ਹੈ, ਸੱਚਾ ਭਰੋਸਾ ਹੈ, ਵਿਸਾਹ ਹੈ, ਯਕੀਨ ਹੈ। ਕਹਿੰਦੇ ਪੇਖ ਪੇਖ ਸੁਆਮੀ ਕੀ ਸੋਭਾ, ਉਹ ਸੁਆਮੀ ਦੀ, ਮਾਲਕ ਪਰਮੇਸ਼ਰ ਦੀ ਸੋਭਾ ਨੂੰ, ਉਹਦੀ ਮਹਿਮਾ ਕੀਰਤੀ ਨੂੰ ਵੇਖ ਵੇਖ ਕੇ ਮਹਾਰਾਜ ਕਹਿੰਦੇ ਆਨੰਦ ਸਦਾ ਉਲਾਸ, ਸਦਾ ਆਨੰਦ ਅਵਸਥਾ 'ਚ ਹੀ ਰਹਿੰਦੇ ਨੇ, ਸਦਾ ਹੀ ਉਲਾਸ ਅਥਵਾ ਚਾਅ ਜਾਂ ਖੇੜੇ ਦੇ ਵਿੱਚ ਹੀ ਰਹਿੰਦੇ ਹਨ।
ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਚਰਨ ਸਰਨ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਚਰਨ ਸਰਨ ਪੂਰਨ ਪਰਮੇਸ਼ਰ, ਪੂਰਨ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਦੇ ਵਿੱਚ ਆਏ ਹਾਂ, ਚਰਨਾਂ ਦੀ ਓਟ ਦੇ ਵਿੱਚ ਡਿੱਗੇ ਹਾਂ। ਕਿਹੜੇ ਪੂਰਨ ਪਰਮੇਸ਼ਰ ਦੀ? ਜਿਹੜਾ ਮਹਾਰਾਜ ਕਹਿੰਦੇ ਅੰਤਰਜਾਮੀ ਸਾਖਿਓ, ਅੰਦਰ ਦੀਆਂ ਜਾਣਨ ਵਾਲਾ ਤੇ ਸਾਡਾ ਸਾਖੀ ਰੂਪ ਮਿੱਤਰ ਹੈ, ਜਾਂ ਫਿਰ ਸਾਖਿਓ ਅਰਥਾਤ ਕਿ ਸਾਡਾ ਸਾਖੀ ਜਾਂ ਗਵਾਹ ਹੈ ਜਿਹੜਾ। ਕਹਿੰਦੇ ਜਾਨ ਬੂਝ ਆਪਣਾ ਕੀਓ ਨਾਨਕ, ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਰਾ ਕੁਝ ਜਾਣ ਬੁੱਝ ਕੇ ਹਰੀ ਪਰਮੇਸ਼ਰ ਨੇ ਸਾਨੂੰ ਆਪਣੇ ਕੀਤਾ ਹੈ, ਆਪਣੇ ਬਣਾਇਆ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਭਗਤਨ ਕਾ ਅੰਕੁਰ ਰਾਖਿਓ, ਆਪਣੇ ਭਗਤਾਂ ਦਾ ਭਗਤੀ ਰੂਪ ਅੰਗੂਰ ਪਾਤਸ਼ਾਹ ਨੇ ਬਚਾ ਕੇ ਰੱਖਿਆ ਹੈ, ਉਸ ਨੂੰ ਪ੍ਰਫੁੱਲਤ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਈ। ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਜਹ ਜਹ ਪੇਖੋ ਤਹ ਹਜੂਰ, ਅਸੀਂ ਤੇ ਜਿੱਧਰ ਜਿੱਧਰ ਵੀ ਵੇਖਦੇ ਹਾਂ ਸਾਨੂੰ ਤੇ ਉੱਧਰ ਉੱਧਰ ਹੀ ਉਹ ਹਰੀ ਪਰਮੇਸ਼ਰ ਹਾਜ਼ਰ ਨਾਜ਼ਰ ਪ੍ਰਤੱਖ ਪ੍ਰਗਟ ਜਾਂ ਸਾਖਸ਼ਾਤ ਦਿਸਦਾ ਹੈ। ਕਹਿੰਦੇ ਦੂਰ ਕਤਹੁ ਨਾ ਜਾਈ, ਤੇ ਕਿਸੇ ਥਾਂ ਵੀ ਮਹਾਰਾਜ ਕਹਿੰਦੇ ਸਾਥੋਂ ਦੂਰ ਨਹੀਂ ਜਾਂਦਾ ਉਹ। ਕਹਿੰਦੇ ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਰਬ ਰਹਿਆ ਸਰਬੱਤਰ ਮੈਂ, ਉਹ ਸਾਰੀਆਂ ਥਾਵਾਂ ਅਥਵਾ ਸਾਰੇ ਜੀਵਾਂ ਦੇ ਵਿੱਚ ਰਮਿਆ ਪਿਆ ਹੈ, ਲੀਨ ਹੈ, ਭਰਪੂਰ ਹੈ। ਮਨ ਸਦਾ ਧਿਆਈ ਹੈ, ਮੇਰੇ ਮਨਾਂ ਤੂੰ ਸਦਾ ਹੀ ਹਰੀ ਪਰਮੇਸ਼ਰ ਨੂੰ ਧਿਆਉਣਾ ਕਰ। ਕਹਿੰਦੇ ਈਤ ਊਤ ਨਹੀਂ ਵਿਛੁੜਾ ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ। ਰਹਾਉ। ਈਤ ਊਤ ਨਹੀਂ ਵਿਛੁੜੈ, ਅਰਥਾਤ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਇੱਥੇ ਇਸ ਲੋਕ ਦੇ ਵਿੱਚ ਵੀ ਤੇ ਊਤ ਅਰਥਾਤ ਉੱਥੇ ਭਾਵ ਕਿ ਪਰਲੋਕ ਦੇ ਵਿੱਚ ਵੀ ਸਾਥੋਂ ਵਿਛੁੜਦਾ ਨਹੀਂ। ਸੋ ਸੰਗੀ ਗਨੀਐ, ਮਹਾਰਾਜ ਕਹਿੰਦੇ ਅਸਲ ਸੰਗੀ ਜਾਂ ਅਸਲ ਸਾਥੀ ਤੇ ਉਸ ਨੂੰ ਗਿਣਨਾ ਚਾਹੀਏ। ਕਹਿੰਦੇ ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ।
ਰਹਾਉ। ਬਿਨਸ ਜਾਏ ਜੋ ਨਿਮਖ ਮਹਿ, ਜਿਹੜਾ ਕੇਵਲ ਇੱਕ ਨਿਮਖ ਮਾਤਰ ਦੇ ਵਿੱਚ, ਅੱਖ ਪਲਕਾਰੇ ਦੇ ਵਿੱਚ ਹੀ ਬਿਨਸ ਜਾਂਦਾ ਹੈ। ਮਹਾਰਾਜ ਕਹਿੰਦੇ ਉਸ ਸੁੱਖ ਨੂੰ ਤੇ ਅਲਪ ਸੁੱਖ ਕਹਿਣਾ ਚਾਹੀਏ, ਸ਼ੋਧਾ ਜਿਹਾ ਜਾਂ ਹੋਸ਼ਾ ਸੁੱਖ ਕਹਿਣਾ ਚਾਹੀਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪ੍ਰਤਿਪਾਲੈ ਅਪਿਆਉ ਦੇ ਕਛ ਊਨ ਨਾ ਹੋਈ, ਸਾਸੇ ਸਾਸੇ ਸੰਭਾਲਤਾ ਮੇਰਾ ਪ੍ਰਭ ਸੋਈ। ਪ੍ਰਤਿਪਾਲੈ ਅਪਿਆਉ ਦੇ ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਾਨੂੰ ਨਾਮ ਰੂਪੀ ਅੰਮ੍ਰਿਤ ਦੀਆਂ ਦਾਤਾਂ ਬਖਸ਼ ਕੇ ਸਾਡੀ ਪ੍ਰਤਪਾਲਣਾ ਕਰਨੀ ਕਰਦਾ ਹੈ। ਔਰ ਫੇਰ ਵੀ ਮਹਾਰਾਜ ਕਹਿੰਦੇ ਉਹਦੇ ਭੰਡਾਰਿਆਂ ਦੇ ਵਿੱਚ ਕੁਝ ਵੀ ਊਣਾ ਨਹੀਂ ਹੁੰਦਾ, ਕੋਈ ਕਮੀ ਨਹੀਂ ਆਉਂਦੀ, ਕੋਈ ਘਾਟਾ ਨਹੀਂ ਆਉਂਦਾ। ਕਹਿੰਦੇ ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਤੇ ਜਿਹੜਾ ਮੇਰਾ ਉਹ ਪ੍ਰਭੂ ਹੈ ਨਾ, ਮਾਲਕ ਸੁਆਮੀ ਹੈ, ਉਹ ਸਾਨੂੰ ਮਹਾਰਾਜ ਕਹਿੰਦੇ ਸਵਾਸ ਸਵਾਸ ਸੰਭਾਲਣਾ ਕਰਦਾ ਹੈ। ਕਹਿੰਦੇ ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ, ਜਪ ਜਪ ਕਰਹ ਆਨੰਦ ਜਨ ਅਚਰਜ ਅਨੂਪ। ਅਛਲ ਅਛੇਦ ਅਪਾਰ ਪ੍ਰਭ, ਮਹਾਰਾਜ ਕਹਿੰਦੇ ਉਸ ਨੂੰ ਛਲਿਆ ਨਹੀਂ ਜਾ ਸਕਦਾ, ਉਸ ਨੂੰ ਛੇਦਿਆ ਜਾਂ ਵਿੰਨਿਆ ਨਹੀਂ ਜਾ ਸਕਦਾ। ਉਹ ਅਪਾਰ ਅਰਥਾਤ ਹੱਦ ਬੰਨੇ ਤੋਂ ਰਹਿਤ ਹੈ ਸਾਡਾ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ। ਉੱਚਾ ਜਾ ਕਾ ਰੂਪ, ਜਿਸ ਦਾ ਰੂਪ ਬਹੁਤ ਉੱਚਾ, ਉੱਚਿਆਂ ਤੋਂ ਵੀ ਉੱਚਾ ਹੈ। ਕਹਿੰਦੇ ਜਪ ਜਪ ਕਰਹ ਆਨੰਦ ਜਨ, ਤੇ ਹਰੀ ਪਰਮੇਸ਼ਰ ਜੀ ਦੇ ਜਨ ਅਥਵਾ ਦਾਸ ਭਾਵ ਕੇ ਭਗਤ ਜਨ ਉਸ ਨੂੰ ਜਪ ਜਪ ਕੇ ਆਨੰਦ ਭੋਗਣਾ ਕਰਦੇ ਹਨ। ਕਿਹੜੇ ਹਰੀ ਨੂੰ? ਜਿਹੜਾ ਮਹਾਰਾਜ ਕਹਿੰਦੇ ਅਚਰਜ ਅਨੂਪ, ਬੜਾ ਅਚਰਜ, ਬੜਾ ਵਿਸਮਾਦੀ ਹੈ ਤੇ ਬੜਾ ਅਨੂਪ ਅਰਥਾਤ ਕਿ ਬੇਨਜ਼ੀਰ ਜਾਂ ਵਚਿੱਤਰ ਹੈ। ਕਹਿੰਦੇ ਸਾ ਮਤ ਦੇਹੁ ਦਇਆਲ ਪ੍ਰਭ ਜਿਤ ਤੁਮਹਿ ਆਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਸਾ ਮਤ ਦੇਹੁ ਦਇਆਲ ਪ੍ਰਭ ਅਰਥਾਤ ਕਿ ਦਇਆ ਦੇ ਘਰ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ ਸਾਨੂੰ ਐਸੀ ਮੱਤ ਬਖਸ਼ੋ, ਐਸੀ ਅਕਲ ਬੁੱਧ ਬਖਸ਼ੋ, ਜਿਹੜੀ ਮੱਤ ਦੇ ਸਦਕਾ ਮਹਾਰਾਜ ਕਹਿੰਦੇ ਤੁਹਾਨੂੰ ਅਰਾਧਦੇ ਰਹੀਏ, ਤੁਹਾਨੂੰ ਚੇਤੇ ਕਰਦੇ ਹੀ ਰਹੀਏ। ਔਰ ਕਹਿੰਦੇ ਨਾਨਕ ਮੰਗੈ ਦਾਨ ਪ੍ਰਭ, ਹੇ ਪ੍ਰਭੂ ਪਰਮੇਸ਼ਰ ਜੀ ਮੈਂ ਨਾਨਕ ਤੁਹਾਡੇ ਦਰ ਤੋਂ ਇੱਕ ਦਾਨ ਮੰਗਦਾ ਹਾਂ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ। ਕਿਹੜਾ ਦਾਨ? ਕਹਿੰਦੇ ਰੇਨ ਪਗ ਸਾਧਾ, ਸਾਧੂਆਂ ਦੇ ਪੱਗਾਂ ਦੀ ਰੇਨ ਅਰਥਾਤ ਕਿ ਸੰਤਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ ਪਾਤਸ਼ਾਹ ਜੀ ਤੁਹਾਡੇ ਦਰ ਤੋਂ ਦਾਨ ਦੇ ਰੂਪ ਦੇ ਵਿੱਚ। ਕਹਿੰਦੇ ਸਾ ਮਤ ਦੇਹੁ ਦਇਆਲ ਪ੍ਰਭ ਜਿਤ ਤੁਮਹਿ ਆਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।